ਕੱਚੀ ਭਰਾਈ ਦੇਖੀ ਕਿੰਨੀ ਸਫਾਈ ਚ ਆਉਂਦੀ ਆ, ਦੇਖ ਨਾ, ਕਿੰਨੇ ਵਾਰੀ ਦੱਸਿਆ ਹੈ। ਸਾਰੇ ਫੀਟਰਾਂ ਦੇ ਅੱਗੇ ਸੀਸੇ ਲਾਏ ਹੋਏ ਆ।
ਭਰਾਈ ਹੈ ਜੀ, ਅਸੀਂ ਅਸੀਂ ਬੇਲਦਾਰ ਹਾਂ ਜੀ।
ਅੱਛਾ, ਬੇਲਦਾਰ ਹੋ ਤੁਸੀਂ, ਅੱਛਾ ਅੱਛਾ। ਚਿਹਰੇ ਹੁੰਦੇ ਸੀ ਤੇ ਹੁਣ ਦੇਖੋ ਕਿੰਨੇ ਸੋਹਣੇ ਲੱਗਦੇ ਆ ਨਿੱਕੇ ਨਿੱਕੇ। ਆ ਨੰਗਲ ਡੈਮ ਦਾ ਭਾਈ ਬ੍ਰਿਜ ਆ ਗਿਆ, ਪੁਲ ਆ ਗਿਆ ਵੱਡਾ ਹਨਾ ਓਏ। ਕੀ ਬਾਤ ਆ, ਕੀ ਹਾਲ ਆ ਭਾਈ ਸਾਡੂਆ? ਹਾਂਜੀ ਦੋਸਤੋ, ਆਪਾਂ ਭਾਈ ਅੱਜ ਵਕੀਲ ਆਪਾਂ ਕਿੰਨੇ ਦਿਨ ਆਏ? ਚੌਥੇ ਦਿਨ?
ਚੌਥੇ ਦਿਨ।
ਕਿੰਨੇ ਦਿਨ ਆਏ ਆ ਓਏ? ਚੌਥੇ ਦਿਨ ਭਾਈ ਅਸੀਂ ਫੇਰ ਆ ਗਏ ਤੇ ਅੱਜ ਅਸੀਂ ਭਾਈ ਇੱਥੇ ਇੱਟ ਪੱਕੀ ਕਰ ਗਏ ਵੀਰਾਂ ਨਾਲ। ਤੇ ਉਹ ਦੇਖੋ ਵੀਰਾਂ ਨੇ ਫੀਟਰ ਕਿੰਨੇ ਸੋਹਣੇ ਸਜਾਏ ਆ ਹਨਾ, ਤੇ ਲਾਈਨ ਬਾਰਾਂ ਐ ਖੜਾ ਰੱਖਿਆ ਕਿਵੇਂ ਪਾਰਕਿੰਗ ਚ ਲਾਏ ਹੁੰਦੇ ਆ। ਤੇ ਆਪਾਂ ਉਹਨਾਂ ਕੋਲੇ ਜਾ ਕੇ ਬਣਾਉਣੇ ਆ ਉਹਨਾਂ ਦਾ ਸ਼ੂਟ। ਤੇ ਛੋਟੇ ਛੋਟੇ ਬਣਾਏ ਇੱਕ ਤਰ੍ਹਾਂ ਦੇ। ਕਿੰਨੀ ਘੈਂਟ ਗੱਲਬਾਤ ਹੈ। ਪਹਿਲਾਂ ਕੀ ਹੁੰਦਾ ਸੀ? ਪਹਿਲਾਂ ਵਕੀਲ ਕੀ ਹੁੰਦਾ ਸੀ? ਖੱਚਰ ਰੇੜੇ। ਪਹਿਲਾਂ ਖੱਚਰ ਰੇੜੇ ਹੁੰਦੇ ਸੀ ਤੇ ਹੁਣ ਦੇਖੋ ਕਿੰਨੇ ਸੋਹਣੇ ਲੱਗਦੇ ਆ ਨਿੱਕੇ ਨਿੱਕੇ ਤੇ ਨੇ ਇਹਨਾਂ ਨੇ ਉੱਤੇ ਡਿੱਕ ਡੋਰੀਆਂ ਤੇ ਸਾਰਾ ਕੁਝ ਕਿੰਨਾ ਸੋਹਣਾ ਸ਼ਿੰਗਾਰ ਹੈਗਾ ਹਨਾ। ਤੇ ਇਸ ਟਾਈਮ ਇਹ ਵੀਰ ਇੱਥੇ ਇੱਟਾਂ ਦੀ ਕੱਚੀ ਭਰਾਈ ਕਰਦੇ ਆ ਇਹ ਵੀਰ। ਇਹ ਉਧਰੋਂ ਇਹ ਪਹਿਲਾਂ ਇੱਥੇ ਪੱਕੀਆਂ ਇੱਟਾਂ ਸੀਗੀਆਂ, ਕਿਤੇ ਆਪਾਂ ਦੇਖ ਕੇ ਗਏ ਸੀ ਨਾ, ਉਹ ਸਾਰਾ ਮਾਲ ਲੱਗ ਗਿਆ, ਜਾਣੀ ਕਿ ਵਿਕ ਗਿਆ। ਤੇ ਹੁਣ ਇਸ ਟਾਈਮ ਇਹ ਪਿੜਾਂ ਦੇ ਵਿੱਚੋਂ ਕੱਚੀਆਂ ਇੱਟਾਂ ਲਿਆ ਕੇ ਵੀਰ ਸਾਰੀਆਂ ਦੁਬਾਰੇ ਅੱਗ ਦੇਣ ਖਾਤਰ ਇੱਟਾਂ ਸਾਰੀਆਂ ਫਿੱਟ ਕਰੀ ਜਾਂਦੇ ਆ। ਤੇ ਇਹ ਭੱਠਾ ਭਾਈ ਕਿਹੜਾ ਬੱਪਾਂ ਵਾਲੀ ਰੋਡ ਤੇ ਸ਼ਿਵ ਸ਼ਕਤੀ ਵਾਲਿਆਂ ਦਾ ਹੈ, ਉਹ ਵੀਰਾਂ ਦਾ ਭੱਠਾ ਹੈ। ਤੇ ਇਹਨਾਂ ਨੇ ਵੀਰਾਂ ਨੇ ਦੇਖੋ ਫੀਟਰਾਂ ਦੇ ਉੱਤੇ ਡਿੱਕ ਲਾਏ ਹੋਏ ਆ ਨਾ ਸਾਰੇ। ਹਾਂਜੀ ਦੋਸਤੋ, ਆਹ ਦੇਖ ਇੱਟ ਇਸ ਕਰਕੇ ਪਸੰਦ ਆਉਂਦੀ ਆ, ਦੇਖ ਕੱਚੀ ਭਰਾਈ ਦੇਖੀ ਕਿੰਨੀ ਸਫਾਈ ਚ ਆਉਂਦੀ ਆ, ਦੇਖ ਨਾ। ਇਸ ਕਰਕੇ ਇਹ ਭੱਠੇ ਦਾ ਬਾਈ ਨੰਬਰ ਹੈਗਾ ਹੈਗਾ ਨੇੜੇ ਨੇੜੇ ਆਪਣੇ ਪਿੰਡਾਂ ਦੇ ਭੱਠੇ। ਇੱਕ ਆ ਵੀਰਾਂ ਦੇ ਮੈਨੂੰ ਭਰਾਵਾ ਗੱਡੀਆਂ ਸੋਹਣੀਆਂ ਲੱਗੀਆਂ ਸਾਰੀਆਂ। ਤੇ ਪਹਿਲਾਂ ਆਪਣੇ ਬਜ਼ੁਰਗ ਬਾਪੂ ਹੋਰੀ ਖੱਚੇ ਰੇੜਿਆਂ ਨਾਲ ਇੱਥੋਂ ਬੈਕ ਲਾ ਲਾ ਕੱਚੀ ਭਰਾਈ ਕਰਦੇ ਹੁੰਦੇ ਹਨਾ ਵੀਰੇ। ਤੇ ਇਹ ਵੀਰੇ ਫੀਟਰ ਇਹ ਸੋਡੇ ਆ ਇਹ? ਤੇ ਇਹ ਤੁਸੀਂ ਨਹੀਂ, ਇਹਦਾ ਨਾਮ ਵੀ ਹੋਊਗਾ ਕੋਈ ਆ ਮੋਰੇ ਰੱਖ, ਕੀ ਕਹਿੰਦੇ ਹੋ ਤੁਸੀਂ ਇਹਨੂੰ? ਚੈਂਬਰ ਕਹਿੰਦੇ ਹੋਗੇ, ਚੈਂਬਰ ਕਹਿੰਦੇ ਹੋ। ਕਿੱਥੋਂ ਆ ਵੀਰੇ ਤੁਸੀਂ? ਇੱਕੇ ਪਿੰਡ ਦੇ? ਵੀਰ ਵਾਲੇ, ਵੀਰ ਵਾਲਾ ਛੋਟਾ ਗੁੜਾ ਹੀ ਕਹਿੰਦੇ ਉਹਨੂੰ, ਛੋਟਾ ਗੁੜਾ ਕਹਿੰਦੇ ਆ। ਤੇ ਸਾਰੇ ਵੀਰ ਭਾਈ ਲੱਗੇ ਪਏ ਆ, ਚੱਲ ਇਹਨਾਂ ਦੀ ਮਿਹਨਤ ਨੂੰ ਰੰਗ ਲੱਗੇ ਤੇ ਡੋਰੀਆਂ ਸ਼ਿੰਗਾਰੇ ਹੋਏ ਨੇ। ਪਹਿਲਾਂ ਤੁਹਾਨੂੰ ਮੈਂ ਕਿੰਨੇ ਵਾਰੀ ਦੱਸਿਆ ਹੈ, ਸਾਰੇ ਫੀਟਰਾਂ ਦੇ ਅੱਗੇ ਸੀਸੇ ਲਾਏ ਹੋਏ ਐ, ਕਿਉਂਕਿ ਕਈ ਵਾਰੀ ਸਪੀਡ ਤੇ ਹੁੰਦੀ ਹੈ ਗੱਡੀ ਵੀ ਮੱਛਰ ਵੀ ਨਾ ਪਵੇ ਅੱਖਾਂ 'ਚ। ਕਿੰਨੀ ਘੈਂਟ ਗੱਲਬਾਤ ਹੈ ਤੇ ਇਹਨਾਂ ਦੀ ਮਿਹਨਤ ਹੈ। ਤੇ ਬਾਕੀ ਤੁਹਾਨੂੰ ਦਿਖਾਉਣੇ ਆ। ਤੇ ਉਹ ਚਿਮਨੀ ਦਾ ਦੇਖੋ ਰੰਗ ਰੂਪ, ਕਿਆ ਬਾਤ। ਕਿਹੜਾ ਤੁਹਾਡਾ ਮੇਨ? ਕਿਹੜਾ ਕਿਹੜਾ ਮੇਨ?
ਆਪਾਂ ਨਹੀਂ ਬਾਈ, ਇਹਨਾਂ ਚ ਹੀ ਹੈ।
ਕਿਹੜਾ ਵੀਰੇ ਤੁਹਾਡਾ? ਆਹ ਮੁੰਡਾ, ਕੀ ਹਾਲ ਆ ਵੀਰੇ?
ਨਾ ਨਾ, ਵਧੀਆ ਜੀ, ਵਧੀਆ।
ਇਹ ਵੀਰੇ ਅੱਛਾ, ਬੇਲਦਾਰ ਹੋ ਤੁਸੀਂ।
ਵਧੀਆ ਜੀ, ਅਸੀਂ ਅਸੀਂ ਬੇਲਦਾਰ ਹਾਂ ਜੀ।
ਅੱਛਾ ਅੱਛਾ ਅੱਛਾ, ਪੰਜ ਬੇਲਦਾਰ ਹੈ।
ਪੰਜ ਬੇਲਦਾਰ ਹਾਂ ਜੀ ਅਸੀਂ।
ਅੱਛਾ, ਤੁਹਾਡੀ ਆਗਿਆ ਮੰਨਦੇ ਆ ਇਹ?
ਆਗਿਆ ਮੰਨਦੇ ਜੀ, ਸਾਰੇ ਆਪਣੇ ਬੰਦੇ ਜੀ।
ਆਪਣੇ ਬੰਦੇ ਆ, ਠੀਕ ਹੈ।
ਇਹ ਭਰਾਈ ਵਾਲੇ ਇਹਨਾਂ ਦੇ ਜਮਾਦਾਰ ਹੈ ਜੀ।
ਤੇ ਫਿੱਟਰ ਵੀਰੇ ਤੁਹਾਡੇ ਇਹ?
ਇਹਨਾਂ ਦੇ, ਹਾਂਜੀ, ਆਪਦੇ ਜੀ ਇਹਨਾਂ
ਆਪਦੇ ਹੈ। ਤੇ ਇੱਟਾਂ ਤੁਸੀਂ ਲਿਆਉਣੇ ਕਿੱਥੋਂ ਆਏ?
ਪਿੰਡਾਂ ਚੋਂ ਜੀ।
ਪਿੰਡਾਂ ਚੋਂ ਲਿਆਉਣੇ ਹੈ। ਤੇ ਵਧੀਆ ਕੰਮ ਹੈ, ਸੋਹਣਾ ਹੈ, ਸੋਹਣਾ ਕੰਮ ਹੈ ਨਾ, ਵਧੀਆ ਗੁਜ਼ਾਰਾ ਹੋ ਜਾਂਦਾ ਹੈ।
ਨਾ, ਵਧੀਆ ਜੀ, ਵਧੀਆ। ਹਾਂ ਹਾਂ, ਵਧੀਆ ਗੁਜ਼ਾਰਾ ਹੋਈ ਜਾਂਦਾ ਜੀ, ਵਧੀਆ ਚੱਲੀ ਜਾਂਦਾ ਜੀ।
ਚੰਗੀ ਗੱਲ ਹੈ। ਚੱਲ ਉਹ ਬੰਦੇ ਵੀ ਠੀਕ ਹੈ ਇੱਥੋਂ ਦੇ ਭੱਠੇ ਵਾਲੇ ਹਨਾ, ਸਿਰੇ ਬੰਦੇ ਆ ਨਾ।
ਹਾਂ ਹਾਂ, ਨਾ ਸਭ ਵਧੀਆ ਜੀ, ਓਕੇ ਹੈ ਜੀ। ਹਾਂ, ਜਮਾ ਓਕੇ ਹੈ।
ਹਾਂ ਬਈ, ਤੁਹਾਡੀ ਇੱਟ ਮੈਨੂੰ ਬਹੁਤ ਸੋਹਣੀ ਲੱਗੀ ਯਾਰ।
ਨਾ ਸਹੀ ਹੈ ਜੀ ਆਪਣਾ ਤਾਂ।
ਇੱਟਾਂ ਮੈਨੂੰ ਇੱਟਾਂ ਪਸੰਦ ਆਈਆਂ ਤੁਹਾਡੀਆਂ।
ਨਾ ਵਧੀਆ ਜੀ, ਬਹੁਤ ਜਾਂਦਾ ਜੀ ਮਾਲ ਦੀ ਵਿਕਰੀ ਬਹੁਤ ਹੈ ਜੀ ਇਸ ਤੇ।
ਹਾਂ ਠੀਕ ਹੈ ਵੀਰੇ, ਜਿਉਂਦੇ ਰਹੋ। ਹਾਂ ਠੀਕ, ਹਾਂ ਹੈਗਾ ਮਾਲ ਦੀ ਵਿਕਰੀ।
ਇੱਕ ਨੰਬਰ ਹੈ ਜੀ।
ਇੱਕ ਬੰਦਾ ਭਾਈ ਉਹ ਖੜਾ ਨਾ ਤਾਂ, ਹਾਂ ਬਾਕੀ ਦਿਖਾਉਣੇ ਉਧਰ।
ਚੈਨਲ ਕਿਹੜਾ ਕਿਹੜਾ channel ਲੱਗੇ ਆਪਣਾ?
ਆ ਮੁੰਡਿਆਂ ਦੇ ਭਾਈ ਸਾਡੀ ਵੀਡੀਓ ਬਣਾ। ਮੈਂ ਕਿਹਾ ਚੱਲ ਭਾਈ ਲੈ। ਸਾਰੇ ਵੀਰ ਭਾਈ ਪੂਰੇ ਜੋਸ਼ ਨਾਲ ਤੇ ਹੋਸ਼ ਨਾਲ ਕੰਮ ਬੜੀ ਸਫਾਈ ਨਾਲ ਕਰਦੇ ਨੇ ਸਾਰੇ ਮੁੰਡੇ ਇਹ।
ਆ ਦੋਨੇ ਪਿਓ ਪੁੱਤ ਹੈ ਜੀ, ਆ ਮੇਰਾ ਭਤੀਜਾ।
ਅੱਛਾ ਅੱਛਾ, ਚੱਲ ਚੰਗਾ ਭਾਈ, ਇੱਕ ਪਰਿਵਾਰ ਦੇ ਹੋ ਕੇ ਇਹਨੂੰ ਕਹਿੰਦੇ ਥਵਾਕ ਨਾਲ ਕੰਮ ਕਰੋਗੇ ਤਾਂ ਕੁਝ ਬਣਾ ਵੀ ਲੈਂਦਾ ਬੰਦਾ।
ਵਾ ਬੱਚੇ ਪਾਲੀ ਜਾਂਦੇ ਜੀ।
ਨਾ ਨਾ, ਬਹੁਤ ਸੋਹਣੀ ਗੱਲ ਆ ਬਾਈ।
ਇੱਕ ਇੱਧਰ ਤਿੰਨੇ ਚਾਰ ਚਾਰੇ ਪਿਓ ਪੁੱਤ ਲੱਗ ਰਿਹਾ।
ਹਾਂਜੀ, ਆ ਚਾਰੇ ਪਿਆ ਹੋ ਤਾਂ ਚੱਲ ਕੋਈ ਗੱਲ ਨਹੀਂ, ਇਹਦਾ ਹਾਸੀ ਮਜ਼ਾਕ ਚੱਲਦਾ ਰਹਿੰਦਾ ਖਰਾ। ਕੰਮ ਬਹੁਤ ਸੋਹਣਾ, ਕੱਚੀ ਭਰਾਈ ਦਾ ਵੀ ਵਧੀਆ ਕੰਮ ਹੁੰਦਾ ਖਰਾ।
ਆ ਜਮਾਦਾਰ ਹੈ ਜੀ।
ਕਿਹੜਾ ਆਹ ਜਮਾਦਾਰ ਆ?
ਆਹ ਇਹ ਸਾਡੂ ਆਊ ਮੇਰਾ ਇਹ।
ਕੀ ਹਾਲ ਹੈ? ਇਹ ਭਾਈ ਸਾਰੇ ਕੋਈ ਲ- ਬੇਲਦਾਰ ਆ, ਕੋਈ ਜਮਾਦਾਰ ਹੈ ਤੇ ਕੋਈ ਇਹਨਾਂ ਦਾ ਬੌਸ ਹੈਗਾ ਨਾ। ਇਹ ਸਾਰੇ ਆਪ ਸਾਰੇ ਇਹ ਖਰਾ ਸਾਡੂ ਹੈ। ਆ ਕਿਆ ਬਾਤ ਹੈ, ਕੀ ਹਾਲ ਆ ਭਾਈ ਸਾਡੂ ਆ? ਵਧ ਗਈ ਚਾਹੀਦਾ ਭਾਈ, ਖੁਸ਼ ਰਿਹਾ ਕਰੋ। ਠੀਕ ਆ ਦਈ ਜਾਂਦਾ ਰੇਸ਼ਾ, ਰੇ ਦੇ ਰੇਸ਼। ਹਾਂ ਕਿਆ ਬਾਤ ਹੈ।
ਮਹਿੰਦਰਾ ਭਰੀ ਫਿਰਦਾ, ਮਹਿੰਦਰਾ ਮਹਿੰਦਰੇ ਦਾ।
ਇੰਜਣ ਕਿਹੜਾ ਚ? ਮਹਿੰਦਰੇ ਦਾ। ਇੱਕ ਉਹ ਲਈ ਜਾਂਦੇ ਆ ਬਾਈ, ਉਹ ਪੱਕੀਆਂ ਭਰ ਕੇ ਲੈ ਗਏ ਨੇ। ਚੱਲ ਇੱਕ ਆਹ ਲਈ ਫਿਰਦਾ ਹੈਗਾ ਤਾਇਆ।
ਓ ਤਾਇਆ ਹਣ ਬੜਾ ਗਿਰੀ ਆ।
ਇਹ ਭਾਈ ਪੱਕੀਆਂ ਭਰਾਈ ਵਾਲੇ ਆਟਾ ਮੁੰਡੇ ਖਰਾ। ਆਹ ਮੁੰਡੇ ਭਾਈ ਸਾਰੇ ਕਿਹੜੇ ਚੌੜ ਕਰੀ ਜਾਂਦੇ ਆ। ਇਹ ਪੱਕੀ ਇੱਟ ਦੀ ਭਰਾਈ ਕਰਦੇ ਆ ਸਾਰੇ। ਇਹ ਨਿਕਾਸੀ ਵੱਜਦੀ ਆ ਵੀਰੇ। ਤੇ ਉਧਰ ਉਹ ਕੱਚੀ ਭਰਾਈ ਕਰਦੇ ਸੀ, ਇੱਧਰ ਇਹ ਪੱਕੀ ਭਰਾਈ ਕਰਦੇ ਇੱਟ ਦੀ, ਇਹਨੂੰ ਨਿਕਾਸੀ ਵਾਲੇ ਕਹਿੰਦੇ ਆ। ਸੋਹਣਾ ਕੰਮ ਇਹਨਾਂ ਦੀ, ਸੋਹਣੀ ਗੱਲਬਾਤ ਹੈ ਤੇ ਵਧੀਆ ਪੱਠਾ ਸਾਰਿਆਂ ਕੋਲੇ ਫਿੱਟਰ ਹੈ, ਘੈਂਟ ਹੈ। ਚਲੋ ਫਿਰ ਬਣੇ ਰਹੋ, ਤੁਹਾਨੂੰ ਦਿਖਾਉਣੇ ਗਾਹਾਂ।
ਇੱਥੇ ਪਿੰਡਾਂ ਦੇ ਵਿੱਚ ਜੇ ਇੱਟਾਂ ਜਾਣੀਆਂ ਹੁਣ ਟਰੈਕਟਰ ਵੀ ਕਾਫੀ ਰੱਖੇ ਹੋਏ ਨੇ, ਕਾਫੀ ਗੇੜੇ ਲਾਉਣ ਗਏ ਆ। ਖਰ ਉਹ ਦਬਦਾ ਹੈਗਾ ਫੀਟਰ, ਕਿਉਂਕਿ ਇਹਦਾ ਮਾਇਨਾ ਥੋੜਾ, ਇਹਦੇ ਵਿੱਚ ਤਾਂ ਫੀਟਰ ਦਾ ਇੰਜਣ ਹੈ ਤੇ ਉਹ ਆਉਂਦਾ ਸੀ ਮਹਿੰਦਰੇ ਦਾ ਟਰੈਕਟਰ ਦਾ, ਇਹ ਫੀਟਰ ਹੈਗਾ। ਇੱਟਾਂ 'ਚ ਖੈਰ ਕਾਫੀ ਵਜਨ ਆਉਂਦਾ ਹੈਗਾ। ਚੱਲ ਗਏ
ਸਵਾ ਨੰਬਰ ਉੱਥੇ ਲੈ ਚੱਲ।
ਵੀਰ ਬੈਕ ਲੈ, ਤੇਰੀ ਬਣਾਵਾ, ਤੇਰੀ ਬਣਾ ਦੀ। ਕਿਹੜਾ ਬਲ ਕਰਨਾ ਆ? ਵੀਰ ਨੂੰ ਤਾਂ ਮੈਂ ਦੇਖਿਆ ਵੀ ਹੈ ਲੱਗਦਾ ਸ਼ਾਇਦ। ਮੇਰਾ ਝੋਲਡਾ ਵੀਰੇ, ਹੋ ਸਕਦਾ ਤੂੰ ਸਾਡੇ ਉੱਤੇ ਇੱਟਾਂ ਲਾ ਕੇ ਸੰਦੀਪ ਦੇ। ਇੱਥੇ ਬਾਈ ਮੈਂ ਤੇ ਵਕੀਲ ਆ ਗਏ ਸੀ ਦੋਨੇ। ਵਕੀਲਾਂ ਦਾ ਮੈਨੂੰ ਵੀ ਖਰਾ ਕਿਸੇ ਦੋਸਤ ਨੂੰ ਇੱਟਾਂ ਚਾਹੀਦੀਆਂ ਸੀ, ਆਪਾਂ ਉਹਦੇ ਬਈ ਨਾਲ ਆਏ ਨੇ, ਮੈਂ ਚੱਲ ਮਾੜਾ ਮੋਟਾ ਕੋਈ ਸ਼ੂਟ ਕਰ ਲੈਂਦੇ ਨਾ। ਤੇ ਆਪਾਂ ਭੱਠੇ ਤੇ ਆ ਗਏ ਸੀ ਭਾਈ ਸ਼ਿਵ ਸ਼ਕਤੀ ਵਾਲ ਤੇ, ਇੱਥੇ ਗੱਲਬਾਤ ਮੁੰਡਿਆਂ ਨਾਲ ਕਰ ਗਏ ਸੀ ਆਪਾਂ। ਤੇ ਹੁਣ ਚੱਲਦੇ ਆ ਘਰਾਂ ਨੂੰ। ਤੇ ਬਸ ਇੰਨੀ ਗੱਲਬਾਤ ਸੀ, ਆ ਤੁਹਾਨੂੰ ਦਿਖਾਤਾ ਖਰਾ ਸਾਰਾ ਰੌਣਕ ਮੇਲਾ ਇੰਨਾ ਕਹਣਾ। ਤੇ ਆ ਬੱਪਾਂ ਨੂੰ ਸੜਕ ਜਾਂਦੀ ਇਹ ਰੋਡ ਦੇ ਉੱਤੇ ਆ ਭਾਈ ਇਹ ਸ਼ਿਵ ਸ਼ਕਤੀ ਭੱਠਾ। ਇੱਥੇ ਬੋਰਡ ਜਿਹਾ ਲਾ ਰੱਖਿਆ ਸੀ ਓਏ, ਆ ਜਾ ਲਿਆ ਆਹ ਲਾ ਰੱਖਿਆ ਇੱਥੇ ਬੋਰਡ। ਇਹ ਸੜਕ ਤੋਂ ਕੁਛ ਇਸ ਤਰ੍ਹਾਂ ਦੀਦਾ ਹੈਗਾ ਇਹ। ਤੇ ਹੁਣ ਆਪਾਂ ਚੱਲੇ ਪਾਉਣੇ ਘਰਾਂ ਨੂੰ ਤੇ ਜਾ ਕੇ ਮੈਂ ਹਜੇ ਵਕੀਲ ਬੰਬੀ ਛੱਡਣੀ ਆ ਓਏ। ਤੇ ਟਾਈਮ ਲੱਗ ਗਿਆ ਮੈਨੂੰ ਅੱਜ, ਬੱਦਲਬਾਈ ਜੀ ਵੀ ਹੈ ਨਾ ਓਏ। ਤੇ ਆਪਣੀ ਗੱਡੀ ਦਾ ਸਰੈਸਰ ਥੋੜਾ ਨਾ ਫਿੜ ਫਿੜ ਕਰਨ ਲੱਗ ਗਿਆ ਵਕੀਲ ਹਨਾ, ਥੋੜਾ ਜਿਹਾ ਫਿੜ ਫਿੜ ਕਰਦਾ ਹੈਗਾ, ਕਿਉਂਕਿ ਇਹ ਟੁੱਟ ਗਈ ਦੀ ਕੌਲੀ ਪਿੱਛੋਂ ਯਾਰ।
ਉਹ ਤਾਂ ਬੰਦ ਬਾਹਰ ਹੀ ਹੋਈ।
ਮੈਂ ਦਿਖਾਉਣ ਦੀ ਕੋਸ਼ਿਸ਼ ਕਰੂੰ ਤੁਹਾਨੂੰ। ਪਹਿਲਾਂ ਕਾਰ ਦਾ ਕਿਰਾਇਆ, ਹੁਣ ਮੋਟਰਸਾਈਕਲ ਦਾ ਹੋ ਗਿਆ। ਇਹ ਨਵੇਂ ਤੋਂ ਨਵੇਂ ਕੰਮ ਆ, ਕਿਉਂਕਿ ਗੱਡੀ ਚੱਲਦੀ ਵਾਲੀ ਹੈ ਕਈ ਵਾਰੀ। ਆਲਾ ਦਾ ਕੱਲਾ ਟਾਇਰ ਜਿਹਾ ਘੁੱਗਦਾ ਹੁੰਦਾ ਨਾ ਓਏ। ਤੇ ਆਪਣੇ ਹੈਵੀ ਡਰਾਈਵਰ ਬੈਠੇ ਅੱਗੇ ਵਕੀਲ ਸਿੰਘ ਆ। ਸਾਰੇ ਕਿਸਾਨ ਭਾਈ ਭਾਈ ਪਾਣੀ ਲਾਉਣਾ ਸ਼ੁਰੂ ਕਰਤਾ ਕਣਕ ਨੂੰ। ਭਲਾਂ ਦੀ ਕਿਸੇ ਨੇ ਸੁੱਕ ਚ ਬੀਜੀ ਸੀ ਤੇ ਭਲਾਂ ਦੀ ਵਕੀਲ ਕਿਸੇ ਦੀ ਕੋਰ ਚ ਕਣਕ ਆ ਨਾ ਓਏ। ਤੇ ਪਾਣੀ ਲਾਤਾ ਭਾਈ ਸਾਰੇ ਕਿਸਾਨਾਂ ਨੇ।
ਤਾਂ ਟਾਈਮ ਆ।
ਤੇ ਅੱਗੇ ਆਪਾਂ ਆਪਣਾ ਨੰਗਲ ਡੈਮ ਆਊਗਾ ਓਏ, ਵੱਡੀ ਨਹਿਰ ਹੈ ਨਾ, ਉਹਦੇ ਦਰਸ਼ਨ ਮੇਲੇ ਕਰਾਉਣੇ ਆ ਤੁਹਾਨੂੰ ਆਪਣੀ ਨਹਿਰ ਦੇ। ਉਹ ਨਹਿਰ ਦਾ ਪਾਣੀ ਲੱਗਦਾ ਭਾਈ ਆਪਣੇ ਪਿੰਡ ਨੂੰ। ਤੇ ਆ ਬੀਰੂ ਵਾਲਾ ਛੋਟਾ ਗੁੜਾ,
ਵੱਡੇ ਗੁੜੇ ਵੀ ਜਾਂਦਾ ਪਾਣੀ।
ਵੱਡਾ ਗੁੜਾ ਗਾਹਾਂ ਹੈ, ਵੱਡੇ ਗੁੜੇ ਜਾਂਦਾ ਪਾਣੀ ਨਾ ਇਹਦਾ।
ਹਾਂ।
ਹਾਂ, ਉੱਥੋਂ ਦੀ ਇਹ ਟਾਇਲ ਹੈ, ਮਾਈਨਰ ਵੱਡਾ ਗੁੜਾ ਵੱਜਦਾ ਹੈ ਨਾ ਓਏ।
ਆ ਨੰਗਲ ਡੈਮ ਦਾ ਭਾਈ ਬ੍ਰਿਜ ਆ ਗਿਆ, ਪੁਲ ਆ ਗਿਆ ਵੱਡਾ ਹਨਾ। ਓਏ ਦਿਖਾ ਅੱਗੇ ਪਾਣੀ, ਉਹ ਥੋਡੀ ਨੂੰ ਕਾਫੀ ਆ ਪਾਣੀ ਇਹਦੇ ਵਿੱਚ। ਚੱਲ ਡੰਗਾ ਲੈ ਜੂਗਾ ਖਰ ਸਾਰਿਆਂ ਦਾ। ਨਾ ਕਿਰਾ ਪੀਣ ਨੂੰ, ਓਏ ਪੀਣ ਨੂੰ ਕਹਿੰਦੇ ਆ ਭਾਈ। ਚਲੋ ਮਿਲਦੇ ਆ ਖੇਤ ਆ ਕੇ, ਤੁਹਾਨੂੰ ਬੰਬੀ ਤੇ ਮਿਲਦਾ ਮੈਂ, ਬੰਬੀ ਤੇ ਉੱਥੇ ਛੱਡਦਾ ਹੁਣ ਜਾ ਕੇ। ਹੁਣ ਰਾਹ ਦਾ ਨਹੀਂ ਬਣਾਉਂਦੇ ਵਾਲਾ, ਫੇਰ ਆਖੋ ਕੀ ਦਿਖਾਈ ਜਾਂਦਾ।
ਪਾਣੀ
ਵਾਲਾ ਕਾਰਜਕ੍ਰਮ ਜਾਰੀ ਹੈ ਭਾਈ। ਤੇ ਆਪਾਂ ਘਰ ਵਾਲੇ ਚੋਂ ਚੋਂ ਲਾ ਕੇ ਨਾ, ਤੇ ਅੱਜ ਵੀ ਲੇਟ ਛੱਡੀ ਆ ਬੰਬੀ, ਬਾਰਾਂ ਵਜੇ ਛੱਡੀ ਅੱਜ। ਅੱਜ ਵੀ ਬਾਹਰ ਵਗ ਗਿਆ ਸੀ ਤੇ ਛੱਡ ਲਿਆ ਥੱਲੇ ਝਰਨਿਆਂ 'ਚ। ਇਹ ਝਰਨੇ ਪਾਣੀ ਦੇ ਬਣ ਗਏ ਯਾਰ। ਆਹ ਇੱਕ ਪੱਲੀਆਂ ਕਿਵੇਂ ਜਾਂਗਾ ਦੇਖ। ਆ ਹੁਣੇ ਵੱਢਿਆ ਖਰ ਦੋ ਵਜੇ ਤੇ ਬੰਬੀ ਛੱਡੀ ਲੇਟ। ਉਹ ਮੈਂ ਤਾਂ ਵਾਲਾ ਕਿਆਰਾ ਲਾਇਆ ਇੱਕ, ਉਹ ਖਾ ਗਿਆ ਘੱਟੋ ਘੱਟ ਦੋ ਘੰਟੇ ਖਾ ਗਿਆ। ਹਾਂ, ਉਹ ਵੱਡਾ ਸੀ ਕਿਆਰਾ, ਤਿੰਨ ਕਨਾਲਾਂ ਵਾਂਗੂ। ਕੁਛ ਥੋੜਾ ਮੱਥਾ ਲੱਗਿਆ ਸੀ ਕੱਲ। ਤੇ ਇੱਥੇ ਚੂਹੇ ਦੇ ਖੱਡਾਂ ਐ ਤੇ ਇੱਥੇ ਨਿਕਲੂਗਾ ਪਾਣੀ, ਤੇ ਮੈਂ ਉਹਦਾ ਕਰਨਾ ਹੀ ਪਊ ਕਾਰਵਾਈ ਚੂ ਚੂਹਿਆਂ ਦੀ। ਜੇ ਮਿਲ ਗਿਆ ਦੇਖਦੇ ਆ, ਖੜ ਜਾ। ਤੇ ਹੁਣ ਪਾਣੀ ਆਪਾਂ ਛੱਡਿਆ ਥਰੜੇ ਬਾਂਹ ਚ ਭਾਈ, ਪਾਥੀਆਂ ਬੀਤੀ ਜਾਂਦਾ ਨਾ ਬਰੋਲੇ ਖਾਂਦਾ। ਹਾਂ, ਕਿਆਰੇ ਚ ਨੱਕੇ ਮਾਰੇ ਪਏ ਆ ਕਿਉਂਕਿ ਕਿੱਦੇ ਸੁੱਕੇ ਚ ਬੀਜ ਕੇ ਹਟੇ ਸੀ। ਉਹ ਪਾਣੀ ਲਗਾਤਾਰ ਚੱਲੀ ਜਾਂਦਾ ਸੀ ਲਗਾਤਾਰ। ਤੇ ਹੁਣ ਆਪਾਂ ਇਹਦੇ ਵਿੱਚ ਛੱਡ ਲਿਆ ਭਾਈ। ਇਹ ਦੇਖਾਂ ਕਿੰਨੇ ਮਿੰਟਾਂ ਚ ਲੱਗੂਗਾ ਕਹਿ ਰਿਹਾ ਨਾ। ਦੇਖੇ, ਚੱਲ ਚੱਲ ਚੱਲ, ਤੇਰਾ welcome ਹੈ ਭਾਈ, ਸਵਾਗਤ ਹੈ ਤੇਰਾ ਕਣਕ ਦੇ ਵਿੱਚ। ਇਹ ਕਿਆਰੇ ਛੋਟੇ ਆ ਖਰਾ, ਇਹ ਥੋੜੇ ਥੋੜੇ ਉਸ ਚ ਲੱਗ ਜਾਣਗੇ ਟਾਈਮ ਚ। ਇਹ ਛੋਟੇ ਛੋਟੇ ਕਿਆਰੇ ਪਾਏ ਆ ਮੈਂ ਇਹ, ਤੇ ਨਾਲੇ ਬਾਂਹ ਤੱਕ ਠੀਕ ਹੀ ਹੈਗਾ ਖਰਾ, ਪੱਕਾ ਜਿਹਾ ਬਾਣ ਹੈ ਇਹ, ਛੇਤੀ ਫਿਰੂਗਾ ਚਾਹ ਦੇ ਬਣ ਗਿਆ ਨਾ ਇੱਥੇ ਪਤੰਗ ਜਿਹਾ। ਤਾਂ ਮਿਲਦੇ ਆ, ਖੜ ਜਾ ਤੁਹਾਨੂੰ ਗਾਹਾਂ। ਤੁਹਾਨੂੰ ਮੈਂ ਉੱਥੋਂ ਨਹੀਂ ਆ ਕੇ ਦੱਸਿਆ ਸੀ ਮੈਂ ਬੰਬੀ ਛੱਡਣਾ ਜਾ ਕੇ। ਅੱਜ ਫੇਰ ਉੱਥੇ ਗਏ ਸੀ ਭੱਠੇ ਤੇ, ਤੇ ਉੱਥੋਂ ਆ ਕੇ ਮੈਂ ਭੱਠੇ ਤੋਂ ਆ ਕੇ ਤੇ ਆ ਬੰਬੀ ਛੱਡ ਲਈ ਅਸੀਂ ਬਾਰਾਂ ਕੁ ਵਜੇ। ਹਾਂ, ਮੈਂ ਪੌਣੇ ਕੁ ਬਾਰਾਂ ਛੱਡੀ ਖੈਰ ਬੰਬੀ। ਛੱਡ ਕੇ ਤੇ ਕਾਰਜਕ੍ਰਮ ਜਾਰੀ ਕਰਤਾ। ਪਾਣੀ ਵਾਲਾ ਕਾਰਜਕ੍ਰਮ ਜਾਰੀ ਹੈ, ਚੱਲੀ ਜਾਂਦਾ, ਤੁਹਾਨੂੰ ਪਤਾ ਹੀ ਹੈ ਨਾ, ਸਾਰਿਆਂ ਦੇ ਚੱਲੀ ਜਾਂਦਾ ਉਹ ਖਰਾ, ਕਿਉਂਕਿ ਕੋਰ ਵਾਲਾ ਕਿਵੇਂ ਲਾ ਲਓ। ਰਸਤੇ 'ਚ ਵੀ ਤੁਹਾਨੂੰ ਦੱਸਿਆ ਸੀ ਨਾ ਵੀਰੋ ਵਾਲੇ ਕੰਨੀ। ਤੇ ਆਪਣੇ ਹਜੇ ਦੋ ਕਿੱਲੇ ਹੋਰ ਪਏ ਆ। ਇਹਦੇ ਸੁਤੇ ਤਾਂ ਜ਼ਿਆਦਾ ਪਿਆ, ਸਾਢੇ ਤਿੰਨ ਕਿੱਲੇ ਬਣ ਪਿਆ ਆ, ਕਿਹੜਾ ਹੁਣ ਸ਼ੁਰੂ ਕਰਿਆ। ਤੇ ਇਹ ਹਜੇ ਕੱਲ੍ਹ ਨੂੰ ਲੱਗੂਗਾ ਕਿਉਂਕਿ ਅੱਜ ਲੇਟ ਛੱਡੀ, ਨਹੀਂ ਲੱਗ ਜਾਂਦਾ, ਲੇਵੇ ਲੱਗ ਜਾਂਦਾ। ਤਾਂ ਦੋ ਕਿੱਲੇ ਹੋਰ ਪਏ ਆ, ਇੱਕ ਅੱਧੀ ਬਾਰੀ ਹੋਰ ਆ ਜੂਗੀ ਕੱਸੀ ਦੀ। ਤੇ ਇੱਕ ਉਹ ਉੱਧਰ ਪਿਆ ਸੜਕ ਕੰਨੀ, ਉਹ ਉੱਥੇ ਉੱਥੇ ਵੀ ਡਿਊਟੀ ਲਾਉਣੀ ਪਊਗੀ। ਤਾਂ ਬਣੇ ਰਹੋ ਨਾਲ।
ਹਾਂਜੀ ਦੋਸਤੋ।
ਹੁਣ ਵਾਰੀ ਆ ਗਈ ਭਾਈ ਕਮੈਂਟਾਂ ਦੀ। ਕਮੈਂਟਾਂ 'ਚ ਕਿਹੜੇ ਵੀਰਾਂ ਨੇ ਕਮੈਂਟ ਕਰੇ, ਉਹਨਾਂ ਦੇ ਨਾਂ ਇਸ ਪ੍ਰਕਾਰ ਹਨ।
ਸਭ ਤੋਂ ਪਹਿਲਾਂ ਕਮੈਂਟ ਕੀਤਾ ਸੀ ਭਾਈ ਪਿਛਲੇ ਬਲੌਗ 'ਚ, ਆ ਬਾਣੀ ਦੀ ਬਾਰੀ ਲਾਈ ਸੀ ਨਾ, ਸਤਨਾਮ ਸਿੰਘ, ਇਹ ਵੀਰ ਦਾ ਸ਼ੁਕਰੀਆ ਧੰਨਵਾਦ ਕਰਦੇ ਹਾਂ। ਇਸ ਵੀਰ ਨੇ ਕਮੈਂਟ ਕੀਤਾ, ਸਤਨਾਮ ਸਿੰਘ ਨੇ। ਦੂਜੇ ਨੰਬਰ ਤੇ ਸ਼ੇਰਾ ਸਿੰਘ ਸ਼ੇਰੂ, ਉਹ ਵੀਰ ਦਾ ਵੀ ਸ਼ੁਕਰੀਆ ਧੰਨਵਾਦ ਕਰਦੇ ਆਂਗੇ ਭਾਈ, ਕਮੈਂਟ ਕੀਤਾ ਉਹਨੇ। ਫੇਰ ਕਮੈਂਟ ਕੀਤਾ ਵਕੀਲ ਸਿੰਘ ਨੇ, ਵਕੀਲ ਸਿੰਘ ਦਾ ਵੀ ਸ਼ੁਕਰੀਆ ਧੰਨਵਾਦ ਕਰਦੇ ਹਾਂ ਭਾਈ, ਕਮੈਂਟ ਕੀਤਾ ਕਿਹੜਿਆਂ ਨੇ ਭਾਈ। ਤਾਂ ਕਮੈਂਟ ਕਰਦੇ ਰਿਹਾ ਕਰੋ, ਹੌਸਲਾ ਮਿਲਦਾ ਹੈਗਾ, ਚੰਗੀ ਗੱਲਬਾਤ ਹੈਗੀ। ਨਵੇਂ ਭਰਾ ਜੁੜਦੇ channel ਨੂੰ subscribe ਕਰ ਲਿਆ ਕਰੋ। ਪਰਿਵਾਰਿਕ ਵੀਡੀਓ ਹੁੰਦੀਆਂ ਨੇ, ਬੱਚੇ ਵੀ ਦੇਖ ਸਕਦੇ ਨੇ, ਕੋਈ ਵੱਡੀ ਗੱਲ ਨਹੀਂ ਗੀ। ਜੇ ਪਸੰਦ ਆਉਂਦੀ ਹੈ ਤਾਂ ਭਾਈ subscribe ਕਰ ਲਿਆ ਕਰੋਗੇ, ਤਾਂ ਇੰਨੇ 'ਚ ਹੋਰ ਮਿਲਦਾ ਹੌਸਲਾ ਮਿਲਦਾ ਵੀ ਚਲੋ ਕੋਈ ਭਰਾ ਜੁੜਦਾ ਨਵਾਂ, ਹਨਾ। ਤਾਂ ਮਿਲਦੇ ਹਾਂ ਫਿਰ ਕਿਸੇ ਅਗਲੇ ਵਲੋਗ ਦੇ ਵਿੱਚ, ਉਦੋਂ ਤੱਕ ਜਿਉਂਦੇ ਰਹੋ, ਬਸਦੇ ਰਹੋ, ਰੱਬ ਰਾਖਾ।